ਵਾਹਿਗੁਰੂ ਜੀ ਕਾ ਖਾਲਸਾ ਤੇ ਸ੍ਰੀ Waheguru Ji ਕੀ ਫਤਿਹ। ਗੁਰੂ ਰੂਪੀ ਸੰਗਤ ਪਿਆਰਿਓ, ਅੱਜ ਅਸੀਂ ਤੁਹਾਡੇ ਸਾਹਮਣੇ ਇੱਕ ਅਜਿਹੀ ਅਮਰ ਸਾਖੀ ਲੈ ਕੇ ਆਏ ਹਾਂ ਜੋ ਸਾਡੇ ਦਿਲ ਦੇ ਰੂਹਾਨੀ ਕੋਨੇ ਨੂੰ ਛੂਹ ਲੈਂਦੀ ਹੈ ਅਤੇ ਸਾਡੀ ਅੱਖਾਂ ਨੂੰ ਨਮ ਕਰ ਦਿੰਦੀ ਹੈ। ਇਹ ਸਾਖੀ ਹੈ ਸੱਚੇ ਸੌਦੇ ਦੀ, ਜੋ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਆਪਣੇ ਬਚਪਨ ਵਿੱਚ ਹੀ ਕਰ ਦਿਖਾਇਆ ਸੀ। ਇਹ ਸਾਖੀ ਸਾਨੂੰ ਦੱਸਦੀ ਹੈ ਕਿ ਅਸਲੀ ਸੌਦਾ ਮਾਇਆ ਕਮਾਉਣ ਦਾ ਨਹੀਂ, ਬਲਕਿ ਵਾਹਿਗੁਰੂ ਦਾ ਨਾਮ ਕਮਾਉਣ ਦਾ ਹੈ। ਆਓ ਸੰਗਤ ਜੀ, ਪੂਰੇ ਮਨ ਨਾਲ, ਪੂਰੀ ਭਾਵਨਾ ਨਾਲ ਇਸ ਪਵਿੱਤਰ ਕਥਾ ਨੂੰ ਸੁਣੀਏ। ਨੰਨੇ ਨਾਨਕ ਦੀ ਉਮਰ ਉਸ ਵਕਤ ਸਿਰਫ 12-13 ਸਾਲ ਸੀ। ਉਹਨਾਂ ਦੇ ਪਿਤਾ ਜੀ ਮਹਿਤਾ ਕਾਲੂ ਜੀ ਆਪਣੇ ਪੁੱਤਰ ਦੇ ਭਵਿੱਖ ਨੂੰ ਲੈ ਕੇ ਬੜੇ ਚਿੰਤਿਤ ਰਹਿੰਦੇ ਸਨ। ਨੰਨਾ ਨਾਨਕ ਹਮੇਸ਼ਾ ਵਾਹਿਗੁਰੂ ਦੇ ਧਿਆਨ ਵਿੱਚ ਡੁੱਬਿਆ ਰਹਿੰਦਾ। ਉਹ ਸਾਧੂ ਸੰਤਾਂ ਦੀ ਸੇਵਾ ਕਰਦਾ ਅਤੇ ਗਰੀਬਾਂ ਨੂੰ ਖਾਣਾ ਖਵਾਉਂਦਾ। ਮਹਿਤਾ ਕਾਲੂ ਜੀ ਸੋਚਦੇ ਕਿ ਇਹ ਲੜਕਾ ਤਾਂ ਕੁਝ ਕੰਮ ਧੰਦੇ ਦੀ ਗੱਲ ਹੀ ਨਹੀਂ ਕਰਦਾ। ਇੱਕ ਦਿਨ ਮਹਿਤਾ ਕਾਲੂ ਜੀ ਨੇ ਸੋਚਿਆ ਕਿ ਚਲੋ ਨਾਨਕ ਨੂੰ ਵਪਾਰ ਸਿਖਾਈਏ। ਉਹਨਾਂ ਨੇ ਆਪਣੇ ਪੁੱਤਰ ਨੂੰ ਬੁਲਾਇਆ ਅਤੇ ਪਿਆਰ ਨਾਲ ਕਿਹਾ, ਬੇਟਾ ਨਾਨਕ, ਤੂੰ ਹੁਣ ਵੱਡਾ ਹੋ ਗਿਆ ਹੈ, ਤੈਨੂੰ ਕੁਝ ਕੰਮ ਧੰਦਾ ਸਿੱਖਣਾ ਚਾਹੀਦਾ ਹੈ। ਮੈਂ ਤੈਨੂੰ 20 ਰੁਪਏ ਦੇ ਦਿੰਦਾ ਹਾਂ, ਆਪਣੇ ਦੋਸਤ ਭਾਈ ਬਾਲਾ ਨਾਲ ਸ਼ਹਿਰ ਜਾ ਅਤੇ ਕੋਈ ਸੌਦਾ ਲੈ ਕੇ ਆ ਜੋ ਫਾਇਦੇ ਵਾਲਾ ਹੋਏ। ਨੰਨੇ ਨਾਨਕ ਦੀ ਅੱਖਾਂ ਵਿੱਚ ਇੱਕ ਅਜੀਬ ਚਮਕ ਆਈ। ਉਹਨਾਂ ਨੇ ਆਪਣੇ ਪਿਤਾ ਜੀ ਨੂੰ ਕਿਹਾ, ਠੀਕ ਹੈ ਪਿਤਾ ਜੀ, ਮੈਂ ਜ਼ਰੂਰ ਸੱਚਾ ਸੌਦਾ ਕਰਕੇ ਲਾਵਾਂਗਾ। ਮਹਿਤਾ ਕਾਲੂ ਜੀ ਖੁਸ਼ ਹੋ ਗਏ ਕਿ ਚਲੋ ਅੱਜ ਨਾਨਕ ਨੂੰ ਅਕਲ ਆ ਗਈ। ਅਗਲੇ ਦਿਨ ਸਵੇਰੇ ਨੰਨਾ ਨਾਨਕ ਅਤੇ ਭਾਈ ਬਾਲਾ 20 ਰੁਪਏ ਲੈ ਕੇ ਸ਼ਹਿਰ ਵੱਲ ਚੱਲ ਪਏ। ਰਸਤੇ ਵਿੱਚ ਨਾਨਕ ਬੜੇ ਖੁਸ਼ ਸਨ। ਉਹ ਭਾਈ ਬਾਲਾ ਨਾਲ ਗੱਲਾਂ ਕਰਦੇ ਜਾ ਰਹੇ ਸਨ। ਕੁਝ ਦੂਰ ਚੱਲਣ ਦੇ ਬਾਅਦ ਉਹਨਾਂ ਨੂੰ ਰਸਤੇ ਵਿੱਚ ਕੁਝ ਸਾਧੂ ਸੰਤ ਦਿਖਾਈ ਦਿੱਤੇ। ਉਹ ਸਾਧੂ ਬਹੁਤ ਭੁੱਖੇ ਅਤੇ ਕਮਜ਼ੋਰ ਲੱਗ ਰਹੇ ਸਨ। ਨਾਨਕ ਦਾ ਦਿਲ ਪਿਘਲ ਗਿਆ। ਉਹਨਾਂ ਨੇ ਸਾਧੂਆਂ ਕੋਲ ਜਾ ਕੇ ਪੁੱਛਿਆ, ਮਹਾਰਾਜ, ਤੁਸੀਂ ਕਿੱਥੋਂ ਆ ਰਹੇ ਹੋ? ਸਾਧੂਆਂ ਨੇ ਕਿਹਾ, ਬੇਟਾ, ਅਸੀਂ ਕਈ ਦਿਨਾਂ ਤੋਂ ਭੁੱਖੇ ਹਾਂ। ਅਸੀਂ ਤੀਰਥ ਯਾਤਰਾ ਤੇ ਜਾ ਰਹੇ ਹਾਂ, ਪਰ ਸਾਡੇ ਕੋਲ ਕੁਝ ਨਹੀਂ ਬਚਿਆ। ਨੰਨੇ ਨਾਨਕ ਦੀ ਅੱਖਾਂ ਵਿੱਚ ਆਂਸੂ ਆ ਗਏ। ਉਹਨਾਂ ਦਾ ਦਿਲ ਰੋ ਪਿਆ। ਉਹਨਾਂ ਨੇ ਭਾਈ ਬਾਲਾ ਵੱਲ ਦੇਖਿਆ ਅਤੇ ਕਿਹਾ, ਬਾਲਾ, ਇਹ ਹੈ ਅਸਲੀ ਸੌਦਾ, ਸੱਚਾ ਸੌਦਾ। ਭਾਈ ਬਾਲਾ ਹੈਰਾਨ ਹੋ ਕੇ ਬੋਲੇ, ਨਾਨਕ, ਤੂੰ ਕੀ ਕਹਿ ਰਿਹਾ ਹੈ? ਪਿਤਾ ਜੀ ਨੇ ਤੈਨੂੰ ਸੌਦਾ ਲੈ ਕੇ ਆਉਣ ਲਈ ਭੇਜਿਆ ਹੈ। ਨਾਨਕ ਨੇ ਮੁਸਕਰਾ ਕੇ ਕਿਹਾ, ਬਾਲਾ, ਅਸਲੀ ਸੌਦਾ ਤਾਂ ਇਹੀ ਹੈ ਕਿ ਅਸੀਂ ਇਹਨਾਂ ਭੁੱਖੇ ਸਾਧੂਆਂ ਨੂੰ ਖਾਣਾ ਖਵਾਈਏ। ਮਾਇਆ ਕਮਾਈ ਜਾ ਸਕਦੀ ਹੈ, ਪਰ ਜੋ ਪੁੰਨ ਸਾਡੇ ਹੱਥ ਲੱਗ ਰਿਹਾ ਹੈ, ਉਹ ਦੁਬਾਰਾ ਨਹੀਂ ਮਿਲੇਗਾ।
ਭਾਈ ਬਾਲਾ ਸਮਝ ਗਏ ਕਿ ਨਾਨਕ ਦਾ ਫੈਸਲਾ ਪੱਕਾ ਹੈ। ਨਾਨਕ ਨੇ ਸਾਰੇ 20 ਰੁਪਏ ਲੈ ਕੇ ਨਜ਼ਦੀਕ ਦੇ ਗਾਂਵ ਵਿੱਚੋਂ ਆਟਾ, ਦਾਲ, ਸਬਜ਼ੀ ਖਰੀਦੀ। ਫਿਰ ਉਹਨਾਂ ਨੇ ਆਪਣੇ ਹੱਥਾਂ ਨਾਲ ਭੋਜਨ ਪਕਾਇਆ ਅਤੇ ਉਹਨਾਂ ਸਾਰੇ ਸਾਧੂਆਂ ਨੂੰ ਬੜੇ ਪਿਆਰ ਨਾਲ ਖਵਾਇਆ। ਸਾਧੂ ਬਹੁਤ ਖੁਸ਼ ਹੋਏ। ਉਹਨਾਂ ਨੇ ਨਾਨਕ ਨੂੰ ਅਸ਼ੀਰਵਾਦ ਦਿੱਤਾ, "ਬੇਟਾ, ਵਾਹਿਗੁਰੂ ਤੇਰਾ ਭਲਾ ਕਰੇ।" ਜਦੋਂ ਨਾਨਕ ਘਰ ਵਾਪਸ ਆਏ ਤਾਂ ਮਹਿਤਾ ਕਾਲੂ ਜੀ ਨੇ ਪੁੱਛਿਆ, "ਬੇਟਾ, ਕੀ ਸੌਦਾ ਲੈ ਕੇ ਆਇਆ ਹੈਂ?" ਨਾਨਕ ਨੇ ਸਾਰੀ ਗੱਲ ਸੱਚ-ਸੱਚ ਦੱਸ ਦਿੱਤੀ। ਇਹ ਸੁਣ ਕੇ ਮਹਿਤਾ ਕਾਲੂ ਜੀ ਬਹੁਤ ਗੁੱਸੇ ਹੋਏ। ਉਹਨਾਂ ਨੇ ਕਿਹਾ, "ਤੂਨੇ ਸਾਰੇ ਪੈਸੇ ਬਰਬਾਦ ਕਰ ਦਿੱਤੇ।" ਨਾਨਕ ਨੇ ਸ਼ਾਂਤੀ ਨਾਲ ਕਿਹਾ, "ਪਿਤਾ ਜੀ, ਮੈਂਨੇ ਸੱਚਾ ਸੌਦਾ ਕੀਤਾ ਹੈ। ਭੁੱਖੇ ਸਾਧੂਆਂ ਨੂੰ ਖਾਣਾ ਖਵਾਉਣਾ ਤਾਂ ਕੋਈ ਵੱਡਾ ਕੋਈ ਸੌਦਾ ਹੋ ਨਹੀਂ ਸਕਦਾ। ਜੋ ਮਾਇਆ ਅੱਜ ਹੈ, ਕੱਲ੍ਹ ਨਹੀਂ ਰਹੇਗੀ, ਪਰ ਜੋ ਪੁੰਨ ਕਮਾਏ ਜਾਂਦੇ ਨੇ, ਉਹ ਹਮੇਸ਼ਾ ਸਾਥ ਰਹਿੰਦੇ ਨੇ।" ਨਾਨਕ ਦੀ ਮਾਤਾ ਜੀ, ਮਾਤਾ ਤ੍ਰਿਪਤਾ ਜੀ, ਸਭ ਸੁਣ ਰਹੀਆਂ ਸਨ। ਉਹਨਾਂ ਦੀ ਅੱਖਾਂ ਵਿੱਚ ਖੁਸ਼ੀ ਦੇ ਆਂਸੂ ਆ ਗਏ। ਉਹਨਾਂ ਨੂੰ ਪਤਾ ਸੀ ਕਿ ਉਹਨਾਂ ਦਾ ਪੁੱਤਰ ਕੋਈ ਸਧਾਰਨ ਬਾਲਕ ਨਹੀਂ ਹੈ। ਮਹਿਤਾ ਕਾਲੂ ਜੀ ਵੀ ਅੰਦਰ ਹੀ ਅੰਦਰ ਖੁਸ਼ ਸਨ, ਪਰ ਉਹ ਆਪਣੀ ਖੁਸ਼ੀ ਜ਼ਾਹਿਰ ਨਹੀਂ ਕਰ ਰਹੇ ਸਕਦੇ। ਉਸ ਦਿਨ ਤੋਂ ਨਾਨਕ ਦਾ ਇਹ ਕੰਮ ਸੱਚੇ ਸੌਦੇ ਦੇ ਨਾਮ ਨਾਲ ਮਸ਼ਹੂਰ ਹੋ ਗਿਆ। ਲੋਕ ਕਹਿੰਦੇ ਸਨ ਕਿ ਨਾਨਕ ਨੇ ਅਸਲੀ ਸੌਦਾ ਕਰਕੇ ਦਿਖਾ ਦਿੱਤਾ। ਸੰਗਤ ਜੀ, ਇਹ ਸਾਖੀ ਸਾਨੂੰ ਸਿਖਾਉਂਦੀ ਹੈ ਕਿ ਅਸਲੀ ਸੌਦਾ ਮਾਇਆ ਕਮਾਉਣ ਦਾ ਨਹੀਂ, ਪੁੰਨ ਕਮਾਉਣ ਦਾ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਬਚਪਨ ਵਿੱਚ ਹੀ ਸਬਕ ਸਿਖਾ ਦਿੱਤਾ ਕਿ ਗਰੀਬਾਂ ਦੀ ਸੇਵਾ ਕਰਨਾ, ਭੁੱਖੇ ਨੂੰ ਖਾਣਾ ਖਵਾਉਣਾ, ਸਾਧੂ ਸੰਤਾਂ ਦੀ ਸੇਵਾ ਕਰਨਾ, ਇਹੀ ਹੈ ਅਸਲੀ ਸੌਦਾ। ਮਾਇਆ ਤਾਂ ਅੱਜ ਹੈ, ਕੱਲ੍ਹ ਨਹੀਂ, ਪਰ ਜੋ ਨੇਕੀ ਸਾਡੇ ਨਾਲ ਹੈ, ਉਹ ਹਮੇਸ਼ਾ ਸਾਡੇ ਨਾਲ ਰਹਿੰਦੀ ਹੈ। ਆਓ ਅਸੀਂ ਵੀ ਆਪਣੀ ਜ਼ਿੰਦਗੀ ਵਿੱਚ ਸੱਚੇ ਸੌਦੇ ਕਰੀਏ, ਜ਼ਰੂਰਤਮੰਦਾਂ ਦੀ ਮਦਦ ਕਰੀਏ ਅਤੇ ਵਾਹਿਗੁਰੂ ਦਾ ਨਾਮ ਜਪੀਏ। ਸ਼੍ਰੀ Waheguru Ji ਕਾ ਖਾਲਸਾ, Waheguru Ji ਕੀ ਫਤਿਹ।